ਤੁਹਾਡੇ ਪ੍ਰਤੀਸ਼ੀਦ ਪਰਿਵਾਰਾਂ ਨੇ ਮਨ ਵਿੱਚ ਐਨਾ ਗੁੱਸਾ ਹੈ ਨਾ ਤੁਹਾਡੇ ਲੋਕ ਪੁਤਲੇ ਫੂਕ ਰਹੇ ਤੁਹਾਨੂੰ ਮੈਂ ਦੱਸ ਰਿਹਾ ਤੁਸੀਂ ਮਸੰਦ ਮਸਾਂਦਾਂ ਵਾਲੀ ਲਾਈਨ ਦੇ ਵਿੱਚ ਖੜੇ ਹੋਗੇ ਮਸਾਂਦਾਂ ਵਾਲੀ ਲਾਈਨ ਦੇ ਵਿੱਚ ਭਾਈ ਜੀ ਯਾਦ ਰੱਖਿਓ ਇਹ ਤੁਸੀਂ ਬਲਵਿੰਦਰ ਸਿੰਘ ਦਾ ਵਿਰੋਧ ਨਹੀਂ ਕਰਦੇ ਯਾਰ ਇਹ ਤੁਸੀਂ ਵਿਰੋਧ ਕਰ ਰਹੇ ਹੋ ਛੀਦ ਪਰਿਵਾਰਾਂ ਦਾ ਜੇ ਆਜੀ ਡੇਟ ਦੇ ਵਿੱਚ ਭਾਈ ਕਨਈਆ ਜੀ ਸੇਵਾ ਕਰਦੇ ਤੁਸੀਂ ਭਾਈ ਕਨਈਆ ਜੀ ਤੇ ਵੀ ਸਵਾਲ ਚੱਕਣੇ ਸੀਗੇ ਯਾਰ ਬਾੜੀ ਮੋਟੀ ਸ਼ਰਮ ਕਰੋ ਆ ਤੁਹਾਡੇ ਮੂਰੇ ਹੱਥ ਬੰਨੇ ਤੁਸੀਂ ਸਿਆਣੇ ਬਿਆਣੇ ਹੋ ਠੀਕ ਹੈ ਤੁਸੀਂ ਪੱਗਾਂ ਵਿੱਚ ਸਿਰ ਫਸਾਏ ਹੋਏ ਨੇ ਬੰਵਿੰਦਰ ਦਾ ਪੱਖੋ ਕੇ ਨਾ ਇੱਕ ਹੀਰਾ ਹੀਰਾ ਇੱਕ 파ਰਸ ਆ ਉਹ ਠੀਕ ਹੈ ਜਿਹੜੀ ਗੱਲ ਉਹ ਕਹਿ ਦਿੰਦਾ ਨਾ ਉਹ ਗੱਲ ਪੂਰੀ ਕਰਕੇ ਦਿਖਾਉਂਦਾ ਉਹ ਸੰਗਤ ਦੇ ਵਿੱਚ ਉਹਦਾ ਵਿਸ਼ਵਾਸ ਬਣਿਆ ਤੁਸੀਂ ਜਿੰਨਾ ਮਰਜੀ ਜ਼ੋਰ ਲਾ ਲਓ ਜੋ ਮਰਜੀ ਕਰ ਲਿਓ ਇਹ ਵਿਸ਼ਵਾਸ ਕਦੇ ਟੁੱਟ ਨਹੀਂ ਸਕਦਾ ਇੱਕ ਮਨਜੀਤ ਸਿੰਘ ਭਿੰਡਰਣਾਉਂ ਦਾ ਕੋਈ ਬੰਦਾ ਉਹ ਬੰਦਾ ਇੱਕ ਨੰਬਰ ਦਾ ਫਰਾਉਡੀਆ ਫਰਾਉਡੀਆ ਕਿਵੇਂ ਆ ਕਿਸਾਨਾਂ ਦੇ ਨਾਂ ਤੇ ਉਹਨੇ ਲੁੱਟ ਕੇ ਪੈਸੇ ਖਾ ਕੇ ਦੁਨੀਆ ਤੋਂ ਠੀਕ ਹੈ ਜੀ ਬੰਦੀ ਸਿੰਘਾਂ ਦੇ ਨਾਂ ਤੇ ਉਹਨੇ ਆਪਦੇ ਘਰ ਪਰ ਲਏ ਤੇ ਜਿਹਨੂੰ ਇਹ ਗਦਾਰ ਕਹਿੰਦੇ ਨੇ ਬਲਵਿੰਦਰ ਸਿੰਘ ਨੂੰ ਉਹਦੇ ਕੋਲੇ ਪਹਿਲਾਂ ਵੀ ਜ਼ਮੀਨ ਉਹਨੀ ਕੋਈ ਸੀ ਕਿ ਤੇ ਅੱਜ ਵੀ ਉਹੀ ਆ ਉਹਦੀ ਜੱਦੀ ਜਿਹੜੀ ਪਿਓ ਦੀ ਜ਼ਮੀਨ ਸੀ ਉਹੀ ਜ਼ਮੀਨ ਅੱਜ ਵੀ ਉਹਦੇ ਕੋਲੇ ਮਾਤਾ ਹਰਬੰਸ ਕੌਰ ਦੀ ਗੱਲ ਕੀਤੀ ਹੈ ਜੱਜ ਜਾਨੀ ਸਾਹਿਬ ਤੁਸੀਂ ਕੀ ਕਿਹਾ ਕਹਿੰਦਾ ਮੈਂ 12 ਕਿਲੋ ਕਣਕ ਮਾਤਾ ਨੂੰ ਹਰ ਮਹੀਨੇ ਦਿੰਦਾ ਸੀਗਾ 12 ਕਿਲੋ ਕਣਕ ਹਰ ਮਹੀਨੇ ਦਿੰਦਾ ਇੱਕ ਸਾਲ ਦੇ ਵਿੱਚ ਕਿੰਨੀ ਕਣਕ ਬਣ ਗਈ ਸਵਾ ਕੁਆਟਲ ਤੁਸੀਂ ਸਵਾ ਕੁਆਟਲ ਦਾਣ ਕਣਕ ਦੇ ਕੇ ਦਾਨੀ ਬਣ ਕੇ ਤੇ ਬਲਵਿੰਦਰ ਸਿੰਘ 7 ਕਰੋੜ ਰੁਪਇਆ ਵੰਡ ਕੇ ਵੀ ਯਾਰ ਗद्दार ਬਣ ਗਿਆ ਤੁਸੀਂ ਆਪ ਦੇ ਮੂੰਹੋਂ ਕਹਿੰਦੇ ਸੀਗੇ ਬਲਵਿੰਦਰ ਸਿੰਘ ਪੱਖੋ ਕੇ ਮੇਰਾ ਏਟੀਐਮ ਹੈ ਤੁਸੀਂ ਬਲਵਿੰਦਰ ਪੱਖੋ ਕੇ ਤੋਂ ਪੈਸੇ ਫੜ-ਫੜ ਕੇ ਭਰਦੇ ਹੁੰਦੇ ਸੀਗੇ ਫੀਸਾਂ ਆਪਣੇ ਬੱਚਿਆਂ ਦੀ ਭਿੰਡਰ ਕਰੋੜਾਂ ਅਰਬਾਂ ਖਰਬਾਂ ਰੁਪਇਆ ਲੈ ਕੇ ਯਾਰ ਹੋ ਗਿਆ ਕੌਮ ਦਾ ਵਫਾਦਾਰ ਤੇ ਜਿਹੜਾ ਜਨਤਾ ਦੀ ਤੇ ਰੱਖ ਕੇ ਰਾਤ ਦਿਨ ਇੱਕ ਕਰਕੇ ਤੁਰਿਆ ਫਿਰਦਾ ਬਲਵਿੰਦਰ ਸਿੰਘ ਉਹ ਅੱਜ ਗद्दार ਹੋ ਗਿਆ हां जी 사ਤसंग जी ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਪਪੂ ਘੁੰਮਣ ਅੱਜ ਆਪਾਂ ਗੱਲ ਕਰਨੀ ਹੈ ਜੀ ਸਰਦਾਰ ਬਲਵਿੰਦਰ ਸਿੰਘ ਜੀ ਪੱਖੋ ਕੇ ਬਾਰੇ ਉਹਨਾਂ ਦੇ ਬਾਰੇ ਦੇ ਵਿੱਚ ਇੱਕ ਵੀਡੀਓ ਮੈਂ ਦੇਖੀ ਫੇਸਬੁੱਕ ਪੇਜ ਆ ਪੰਜਾਬ ਮੋਨੀਟਰ ਨਾਮ ਦਾ ਉਹਦੇ ਉੱਤੇ ਦੋ ਬੈਠੇ ਨੇ ਸਰਦਾਰ ਬੰਦੇ ਦੇਖਣ ਨੂੰ ਸਰਦਾਰ ਲੱਗਦੇ ਨੇ ਸਿਰਾਂ ਤੇ ਪੱਗਾਂ ਬੰਨੀਆਂ ਨਹੀਂ ਹੈਗੀਆਂ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਇੱਕ ਦਾ ਨਾਮ ਹੈਗਾ ਕੁਲਬੀਰ ਸਿੰਘ ਦੂਜੇ ਸੱਜਣ ਦਾ ਨਾਮ ਸ਼ਾਇਦ ਜੱਜਿਆਣੀ ਕਰਕੇ ਆ ਕਹਿੰਦੇ ਜੀ ਬਲਵਿੰਦਰ ਸਿੰਘ ਪੱਖੋ ਦਾ ਬਹੁਤ ਵੱਡਾ ਠੱਗ ਹੈ ਚੋਰ ਹੈ ਤੇ ਬਹੁਤ ਮੰਨ ਲਓ ਵੀ ਫਰਾਡ ਕਰਦਾ ਜੀ ਉਹਨਾਂ ਸੱਜਣਾਂ ਨੂੰ ਮੇਰੀ ਇੱਕ ਬੇਨਤੀ ਹੈ ਵੀ ਮੈਂ ਬਲਵਿੰਦਰ ਸਿੰਘ ਪੱਖੋ ਕੇ ਨੂੰ 2015 ਤੋਂ ਸੰਦਾ ਆ ਰਿਹਾ ਮੈਂ 2015 ਤੋਂ ਇਹਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ ਸ਼ਹੀਦ ਪਰਿਵਾਰਾਂ ਦੀ ਸੇਵਾ ਕਰਨੀ ਸ਼ਹੀਦ ਪਰਿਵਾਰਾਂ ਦੇ ਘਰ ਬਣਾ ਕੇ ਜੇ ਨੇ ਉਹਨਾਂ ਜ਼ਮੀਨਾਂ ਧੀ ਸਿੰਘਾਂ ਦੇ ਜਿਹੜੇ ਗਹਿਣੇ ਪਈਆਂ ਸੀ ਉਹ ਸ਼ਿਰਵਾਨੀਆਂ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਉਦਮ ਕਰਨਾ ਜਿਹੜੀਆਂ ਨੌਜਵਾਨ ਭੈਣਾਂ ਨੇ ਉਹਨਾਂ ਦੇ ਵਿਆਹ ਕਰਨੇ ਘਰ ਤੋਂ ਘਟ ਮੈਨੂੰ ਲੱਗਦਾ ਯਾਰ ਬਲਵਿੰਦਰ ਸਿੰਘ ਪੱਕੋ ਕਹਿੰਦੇ ਅੱਜ ਤੱਕ 100 ਤੋਂ ਉੱਪਰ ਤਾਂ ਵਿਆਹ ਕਰਦਾ ਹੋਊਗਾ ਨੌਜਵਾਨ ਭੈਣਾਂ ਦਾ ਤਾਂ ਜਿਹੜੇ ਸੱਜਣ ਉਹਨੂੰ ਕਹਿ ਰਹੇ ਨੇ ਵੀ ਇਹ ਗद्दार ਹੈ ਉਹਨਾਂ ਦੀ ਕਾਰਖਾਨਾ ਦੇਖ ਲਿਓ ਤੇ ਬਲਵਿੰਦਰ ਸਿੰਘ ਪੱਕੋ ਕਹੇ ਦੀ ਕਾਰਖਾਨਾ ਦੇਖ ਲਿਓ ਦੋਵਾਂ ਦਾ ਤੁਹਾਨੂੰ ਪਤਾ ਲੱਗ ਜਾਏਗਾ ਪਹਿਲਾਂ ਬਲਵਿੰਦਰ ਸਿੰਘ ਪੱਖੋ ਕੇ ਜਦੋਂ ਮੰਨ ਲਓ ਵੀ ਸ਼ੁਰੂ ਦੇ ਵਿੱਚ ਸੇਵਾ ਕਰਦੇ ਸੀਗੇ ਇੱਕ ਮਨਜੀਤ ਸਿੰਘ ਭਿੰਡਰਣਾਉਂ ਦਾ ਕੋਈ ਬੰਦਾ ਬਾਹਰ ਕਿ ਦੇ ਕੈਨੇਡਾ ਦੇ ਵਿੱਚ ਹੈ ਉਹ ਬੰਦਾ ਇੱਕ ਨੰਬਰ ਦਾ ਫਰਾਉਡੀਆ ਫਰਾਉਡੀਆ ਕਿਵੇਂ ਹੈ ਕਿਸਾਨਾਂ ਦੇ ਨਾਂ ਤੇ ਉਹਨੇ ਲੁੱਟ ਕੇ ਪੈਸੇ ਖਾ ਕੇ ਦੁਨੀਆ ਤੋਂ ਠੀਕ ਹੈ ਜੀ ਬੰਦੀ ਸਿੰਘਾਂ ਦੇ ਨਾਂ ਤੇ ਉਹਨੇ ਆਪ ਦੇ ਘਰ ਭਰ ਲਏ ਉਸ ਮਨੁੱਖ ਕੋਲੇ 1.5 1.5 2 2 3 3 ਕਰੋੜ ਰੁਪਏ ਦੀਆਂ ਗੱਡੀਆਂ ਨੇ ਤੇ 100 ਕਰੋੜ ਰੁਪਏ ਦੀ ਇੱਕ ਗੱਡੀ ਆ ਉਹਦੇ ਬੰਦੇ ਕੋਲੇ ਮਨਜੀਤ ਸਿੰਘ ਭਿੰਡਰ ਕੋਲੇ ਤੇ ਘਰ ਉਹਦੇ ਬੰਗਲੇ ਨੇ ਬੰਗਲੇ ਇਹੋ ਜਿਹੇ ਕਿਸੇ ਲੀਡਰ ਕੋਲੇ ਘਰ ਵੀ ਨਹੀਂ ਹੋਣੇ ਜਿਹਹੇ ਜੇ ਮਨਜੀਤ ਸਿੰਘ ਭਿੰਡਰ ਕੋਲੇ ਘਰ ਹੁੰਦੇ ਤੇ ਜਿਹਨੂੰ ਇਹ ਗਦਾਰ ਕਹਿੰਦੇ ਨੇ ਬਲਵਿੰਦਰ ਸਿੰਘ ਨੂੰ ਉਹਦੇ ਕੋਲੇ ਪਹਿਲਾਂ ਵੀ ਜ਼ਮੀਨ ਓਨੀ ਕੋਈ ਸੀ ਕਿ ਤੇ ਅੱਜ ਵੀ ਉਹੀ ਆ ਉਹਦੀ ਜੱਦੀ ਜਿਹੜੀ ਪਿਓ ਦੀ ਜ਼ਮੀਨ ਸੀ ਉਹੀ ਜ਼ਮੀਨ ਅੱਜ ਵੀ ਉਹਦੇ ਕੋਲੇ ਤੇ ਉਹਨੂੰ ਇਹ ਗਦਾਰ ਕਹਿੰਦੇ ਨੇ ਹਰ ਗੁਰੂ ਘਰ ਦੇ ਵਿੱਚ ਮਨਜੀਤ ਸਿੰਘ ਭਿੰਡਰ ਦੇ ਆਪਰੇ ਗੋਲਕ ਰੱਖੇ ਹੋਏ ਨੇ ਗੱਲੇ ਰੱਖੇ ਹੋਏ ਨੇ ਪੈਸੇ ਇਕੱਠੇ ਕਰਨ ਵਾਸਤੇ ਤੇ ਜਿਹੜਾ ਜੱਜਿਆਣੀ ਬੋਲ ਰਿਹਾ ਵੀ ਬਲਵਿੰਦਰ ਸਿੰਘ ਪਖੋਗੇ ਨਸ਼ੇ ਦੇ ਨਾਲ ਜੋੜ ਰਿਹਾ ਹੈ ਵੀ ਇਹਦਾ ਭਰਾ ਵੀ ਨੂੰ ਕਹਿੰਦਾ ਜੀ ਵੀ ਮੈਂ ਤੈਨੂੰ ਨਸ਼ਾ ਮਗਾ ਕੇ ਦਿੰਦਾ ਵਾਂ ਨਸ਼ਿਆ ਦੇ ਮੁੱਦੇ ਤੇ ਆਪਾਂ ਜੇ ਗੱਲ ਕਰੀਏ ਤਾਂ ਇਹਦਾ ਐਡਾ ਤਕੜਾ ਪ੍ਰਚਾਰ ਦਾ ਪ੍ਰਭਾਵ ਹੈ ਬਲਵਿੰਦਰ ਸਿੰਘ ਪਖੋਗੇ ਦਾ ਜੇ ਮੈਂ ਆਪਣੀ ਗੱਲ ਕਰਾਂ ਤੇ ਮੇਰੇ ਸੱਜਣ ਮਿੱਤਰ 5 6 ਹੋਰ ਨੇ ਵੀ ਮੈਂ ਇੰਨੀ दारू ਪੀਂਦਾ ਸੀਗਾ ਮੇਰਾ ਪਿਓ ਸਮਝਾਉਂਦਾ ਸਮਝਾਉਂਦਾ ਇਹ ਦੁਨੀਆ ਤੋਂ ਚਲੇ ਗਿਆ ਪਰ ਮੈਂ दारू ਨਹੀਂ ਛੱਡੀ ਮੈਂ ਡੇਲੀ ਇੱਕ ਬੋਤਲ दारू ਪੀਂਦਾ ਸੀ ਡੇਲੀ ਪਰ ਬਲਵਿੰਦਰ ਸਿੰਘ ਦਾ ਪ੍ਰਚਾਰ ਦਾ ਐਸਾ ਅਸਰ ਹੋਇਆ ਅੱਜ ਮੈਨੂੰ ਟੈਸਟ ਕਰਾ ਕੇ ਦੇਖ ਲਓ ਤੇ ਅੱਜ ਤੋਂ 3 ਸਾਲ ਹੋ ਗਏ ਵੀ दारू ਨੂੰ ਕਦੇ ਮੈਂ ਹੱਥ ਵੀ ਲਾਇਆ ਹੋਵੇ ਹੱਥ ਵੀ ਨਹੀਂ ਤਾਂ ਮੈਨੂੰ ਪਤਾ ਨਹੀਂ ਸੀ ਵੀ ਸਿੱਖੀ ਕੀ ਹੁੰਦੀ ਹੈ ਗੁਰੂ ਘਰ ਕੀ ਹੁੰਦਾ ਠੀਕ ਹੈ ਜੀ ਜਿੱਥੇ ਕਿਸੇ ਨੇ ਕਹਿ ਦੇਣਾ ਉੱਥੇ ਅਸੀਂ ਚਲੇ ਜਾਣਾ ਠੀਕ ਹੈ ਜੀ ਨਸ਼ੇ ਦੇ ਵਿੱਚ ਆਪਣਾ ਗੁਲਤਾਨ ਸੀਗੇ ਜ਼ਿੰਦਗੀ ਪੂਰੀ ਬਰਬਾਦ ਕਰਦੀ ਨਸ਼ੇ ਦੇ ਵਿੱਚ ਪਰ ਇਹੋ ਜਿਹਾ ਉਸ ਬੰਦੇ ਨੇ ਪ੍ਰਚਾਰ ਦਾ ਮੰਨ ਤੇ ਅਸਰ ਹੋਇਆ ਇਹਨਾਂ ਲੋਕਾਂ ਨੇ ਉਹਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰਤੀਆਂ ਠੀਕ ਹੈ ਜੀ ਮਨਜੀਤ ਸਿੰਘ ਭਿੰਡਰ ਨੂੰ ਜਦੋਂ ਉਹਨੇ ਸਵਾਲ ਕਰਨਾ ਸ਼ੁਰੂ ਕੀਤਾ ਬਲਵਿੰਦਰ ਸਿੰਘ ਪਖੋਕੇ ਨੇ ਤਾਂ ਉਦੋਂ ਕਹਿੰਦੇ ਜੀ ਬਲਵਿੰਦਰ ਸਿੰਘ ਪਖੋਕੇ ਤਾਂ ਸਾਡਾ ਮਲਾਜ਼ਮ ਹੈ ਠੀਕ ਹੈ ਸਾਡਾ ਨੌਕਰ ਸਾਡੇ ਕੋਲ ਨੌਕਰੀ ਕਰਦਾ ਸੀਗਾ ਇਹ ਕੌਣ ਹੁੰਦਾ ਸਾਡੇ ਤੋਂ ਜਵਾਬ ਪੁੱਛਣੇ ਵਾਲਾ ਯਾਰ ਬਲਵਿੰਦਰ ਸਿੰਘ ਪਖੋਕੇ ਨਾ ਇੱਕ ਹੀਰਾ ਹੀਰਾ ਜੇਕ پارਸ ਆ ਹੋ ਠੀਕ ਹੈ ਜਿਹੜੀ ਗੱਲ ਉਹ ਕਹਿ ਦਿੰਦਾ ਨਾ ਉਹ ਗੱਲ ਪੂਰੀ ਕਰਕੇ ਦਿਖਾਉਂਦਾ ਹੋ ਪਿਛਲੇ ਦਿਨਾਂ ਦੇ ਵਿੱਚ ਇੱਕ ਮੈਰਿਜ ਕੀਤੀ ਉਹਨੇ ਹੁਣ ਉਹਦੇ ਨਾਲ ਸੰਗਤ ਸਾਥ ਦਿੰਦੀ ਐ ਸੰਗਤ ਦਾ ਵਿਸ਼ਵਾਸ ਬਣਿਆ ਹੋਇਆ ਪਿਛਲੇ ਦਿਨਾਂ ਦੇ ਵਿੱਚ 10 ਘੰਟਿਆਂ ਦੇ ਵਿੱਚ ਮੈਰਿਜ ਕਰਕੇ ਦਿਖਾਈਏ ਕਿ ਬੇਟੀ ਦੀ ਰਾਤ ਨੂੰ 9 ਵਜੇ ਮੀਟਿੰਗ ਹੁੰਦੀ ਹੈ ਉਹਨਾਂ ਦੀ ਪਰਿਵਾਰ ਦੇ ਨਾਲ ਪਰਿਵਾਰ ਚੱਲ ਕੇ ਆਉਂਦਾ ਬਲਵਿੰਦਰ ਸਿੰਘਾਂ ਸਵੇਰੇ ਮੇਰੀ ਧੀ ਦੀ ਮੈਰਜ ਹੈ ਪਰ ਮੇਰੇ ਕੋਲੇ ਕੁਝ ਨਹੀਂ ਹੈਗਾ ਮੇਰੇ ਕੋਲ 1 ਰੁਪਿਆ ਨਹੀਂ ਹੈਗਾ ਧੀ ਦਾ ਪਿਓ ਕਹਿ ਰਿਹਾ ਅੱਖਾਂ ਤੋਂ ਅੰਨਾ ਹੋ ਬਲਵਿੰਦਰ ਸਿੰਘ 50000 ਰੁਪਏ ਦਿੰਦਾ ਕਹਿੰਦਾ ਬਾਈ ਵੀ ਆ 50000 ਰੁਪਏ ਤਾਂ ਤੂੰ ਹੁਣੇ ਫੜ ਬਾਕੀ ਆਪਾਂ ਸਵੇਰੇ ਦੇਖਦੇ ਆ 10 ਘੰਟਿਆਂ ਦੇ ਵਿੱਚ ਵਿੱਚ ਇੰਨਾ ਵਧੀਆ ਵਿਆਹ ਕਰਦਾ ਹਰ ਚੀਜ਼ ਉਹਨੂੰ ਜਿਹੜੀ ਬਣਾ ਕੇ ਜਨੇ ਵਾਲ ਸੀਗੀ ਜਿਵੇਂ ਆਪਾਂ ਕੁੜੀਆਂ ਨੂੰ ਘਰੇ ਦਾਜ ਬਣਾ ਕੇ ਦਿੰਦੇ ਆ ਨਾ ਫਰਨੀਚਰ ਵਗੈਰਾ ਕੱਪੜੇ ਲੀਲਾ ਜੋ ਵੀ ਹੁੰਦਾ ਨੇ ਛੀ ਦਾ ਪਰਵਾਰਾਂ ਦੇ ਘਰ ਬਣਾ ਬਣਾ ਕੇ ਉਹਨੇ ਐਨੇ ਕੋ ਦੇ ਤੇ ਪਤਾ ਨਹੀਂ ਕਿੰਨਿਆਂ ਕੋ ਧੀਾਂ ਦੇਦੇ ਵਿਆਹ ਕਰਦੇ ਜਦੋਂ ਇਹ ਲੋਕਾਂ ਨੇ ਉਹ ਤਾਂ ਲੱਤਾਂ ਖਿੱਚਣੀਆਂ ਤੋਂ ਹਟੇ ਨਹੀਂ ਹਟੇ ਨਹੀਂ ਹਟੇ ਨਹੀਂ ਹਨਾ ਤਾਂ ਉਹਨੇ ਜਿਹਨਾਂ ਨਾਲ ਅੱਡ ਹੋਣ ਦਾ ਠੀਕ ਹੈ ਇਹ ਅੱਡ ਹੋ ਗਏ ਉਹ ਅੱਡ ਹੋ ਗਿਆ ਇੱਕ ਸਾਲ ਤੋਂ ਬਲਵਿੰਦਰ ਸਿੰਘ ਪੱਖੋ ਕੇ ਕੱਲਾ ਵਿਚਾਰਾ ਸੇਵਾ ਕਰ ਰਿਹਾ ਇੱਕ ਸਾਲ ਤੋਂ ਸੰਗਤ ਸਹਿਯੋਗ ਕਰਦੀ ਹੈ ਉਹ ਸੇਵਾ ਕਰ ਰਿਹਾ ਡਟ ਕੇ ਸੇਵਾ ਕਰ ਰਿਹਾ ਅੱਜ ਇਹ ਟੇਟ ਦੇ ਵਿੱਚ ਵੀ ਉਹਦੇ ਨਾਲ ਕੋਈ ਸੰਸਥਾ ਨਹੀਂ ਕੋਈ ਕਮੇਟੀ ਨਹੀਂ ਕੋਈ ਗੁਰਦਾਰਾ ਪ੍ਰਬੰਧਕ ਕਮੇਟੀ ਨਹੀਂ ਉਹਦੇ ਨਾਲ ਸਿਰਫ ਸੰਗਤ ਉਹਦਾ ਸਾਥ ਦਿੰਦੀ ਆ ਸੰਗਤ ਦੇ ਭਰੋਸੇ ਉੱਤੇ ਅੱਜ ਤੁਸੀਂ ਚੈੱਕ ਕਰਕੇ ਦੇਖ ਲਓ 1 ਸਾਲ ਦੇ ਵਿੱਚ ਉਹਨੇ 1 ਤੋਂ 1/2 ਕਰੋੜ ਰੁਪਇਆ ਕਰੋੜ ਤੋਂ 1/2 ਕਰੋੜ ਰੁਪਇਆ ਵੰਡਿਆ ਹੋਗਾ ਸ਼ੀਤ ਪਰਿਵਾਰਾਂ ਦੇ ਵਿੱਚ ਤੇ ਜਿਹੜਾ ਆ ਜੱਜਿਆਣੀ ਬੋਲ ਰਿਹਾ ਵੀ ਬਲਵਿੰਦਰ ਸਿੰਘ ਗਦਾਰ ਹੈ ਉਹਨੂੰ ਮੇਰਾ ਸਵਾਲ ਹੈ ਤੈਂ ਮਾਤਾ ਹਰਬੰਸ कौर ਦੀ ਗੱਲ ਕੀਤੀ ਹੈ ਜੱਜਿਆਣੀ ਸਾਹਿਬ ਤੁਸੀਂ ਕੀ ਕਿਹਾ ਕਹਿੰਦਾ ਮੈਂ 12 ਕਿਲੋ ਕਣਕ ਮਾਤਾ ਨੂੰ ਹਰ ਮਹੀਨੇ ਦਿੰਦਾ ਸੀਗਾ 12 ਕਿਲੋ ਕਣਕ ਹਰ ਮਹੀਨੇ ਦਿੰਦਾ ਇੱਕ ਸਾਲ ਦੇ ਵਿੱਚ ਕਿੰਨੀ ਕਣਕ ਬਣ ਗਈ ਸਵਾ ਕੁਇੰਟਲ ਤੁਸੀਂ ਸਵਾ ਕੁਇੰਟਲ ਦਾਣ ਕਣਕ ਦੇ ਕੇ ਦਾਨੀ ਬਣ ਗਏ ਤੇ ਬਲਵਿੰਦਰ ਸਿੰਘ ਸਵਾ ਕਰੋੜ ਰੁਪਇਆ ਵੰਡ ਕੇ ਵੀ ਯਾਰ ਗਦਾਰ ਬਣ ਗਿਆ ਤੁਸੀਂ ਸਵਾ ਕੁਇੰਟਲ ਕਣਕ ਦੇ ਕੇ ਹੀ ਸੱਚੇ ਸੁੱਚੇ ਬਣ ਗਏ ਤੇ ਉਹ ਸਵਾ ਕਰੋੜ ਰੁਪਇਆ ਵੰਡ ਕੇ ਵੀ ਗਦਾਰ ਜਦੋਂ ਐਨਆਈਏ ਦੇ ਬਲਵਿੰਦਰ ਪੱਖੋਗੇ ਨੇ ਨੋਟਿਸ ਆਉਂਦੇ ਸੀ ਕਿ ਤੁਸੀਂ ਉਹਦੇ ਨਾਲ ਕਦੇ ਖੜੇ ਸੀ ਜਾ ਕੇ ਤੁਸੀਂ ਆਪ ਦੇ ਮੂੰਹੋਂ ਕਹਿੰਦੇ ਸੀਗੇ ਬਲਵਿੰਦਰ ਸਿੰਘ ਪੱਖੋਗੇ ਮੇਰਾ ਏਟੀਐਮ ਹੈ ਤੁਸੀਂ ਬਲਵਿੰਦਰ ਪੱਖੋਗੇ ਤੋਂ ਪੈਸੇ ਫੜ-ਫੜ ਕੇ ਭਰਦੇ ਹੁੰਦੇ ਸੀਗੇ ਫੀਸਾਂ ਆਪਣੇ ਬੱਚਿਆਂ ਦੀਆਂ ਠੀਕ ਹੈ ਜੀ ਤੇ ਬਲਵਿੰਦਰ ਸਿੰਘ ਪੱਖੋਗੇ ਨੇ ਤੁਹਾਨੂੰ ਹਰ ਜਗ੍ਹਾ ਤੁਹਾਡੀ ਸਪੋਰਟ ਕੀਤੀ ਤੁਹਾਡੇ ਨਾਲ ਖੜੇ ਸੋਨੋ ਦਵਾਈਆਂ ਬੂਟੀਆਂ ਵਾਸਤੇ ਠੀਕ ਆ ਤੁਹਾਡੇ ਘਰ ਦੇ ਖਰਚੇ ਵੀ ਚਲਾਏ ਯਾਰ ਅੱਜ ਬਲਵਿੰਦਰ ਸਿੰਘ ਪੱਖੋ ਕੇ ਗਦਾਰ ਹੋ ਗਿਆ ਯਾਰ ਮਨਜੀਤ ਸਿੰਘ ਭਿੰਡਰ ਕਰੋੜਾਂ ਅਰਬਾਂ ਖਰਬਾਂ ਰੁਪਈਆ ਲੈ ਕੇ ਯਾਰ ਹੋ ਗਿਆ ਕੌਮ ਦਾ ਵਫਾਦਾਰ ਤੇ ਜਿਹੜਾ ਜਨਤਾ ਦੀ ਤੇ ਰੱਖ ਕੇ ਰਾਤ ਦਿਨ ਇੱਕ ਕਰਕੇ ਤੁਰਿਆ ਫਿਰਦਾ ਬਲਵਿੰਦਰ ਸਿੰਘ ਉਹ ਅੱਜ ਗਦਾਰ ਹੋ ਗਿਆ ਉਹਨਾਂ ਚੀਤ ਪਰਿਵਾਰਾਂ ਨੂੰ ਕੁੱਝ ਕੇ ਦੇਖੋ ਤੇ ਮੇਰੀ ਬੇਨਤੀ ਹੈ ਮਨਜੀਤ ਸਿੰਘ ਭਿੰਡਰ ਨੂੰ ਵੀ ਤੇ ਅੱਜ ਜੱਜਿਆਣੀ ਨੂੰ ਵੀ ਵੀ ਤੁਸੀਂ ਭਾਈ ਜਾਂ ਤਾਂ ਆਪਣੀਆਂ ਆ ਆਤਾਂ ਛੱਡ ਦਿਓ ਠੀਕ ਹੈ ਤੁਸੀਂ ਵੀ ਸੇਵਾ ਕਰੋ ਯਾਰ ਜੇ ਤੁਸੀਂ ਸੇਵਾ ਕਰਨੀ ਚਾਹੁੰਦੇ ਤੁਸੀਂ ਵੀ ਕਰੋ ਪਰ ਤੁਸੀਂ ਸ਼ਹੀਦ ਪਰਿਵਾਰਾਂ ਦੇ ਥੋੜੇ ਪ੍ਰਤੀ ਸ਼ਹੀਦ ਪਰਿਵਾਰਾਂ ਦੇ ਮਨ ਵਿੱਚ ਐਨਾ ਗੁੱਸਾ ਹੈ ਨਾ ਥੋੜੇ ਲੋਕ ਪੁਤਲੇ ਫੂਕਣਗੇ ਤੁਹਾਨੂੰ ਮੈਂ ਦੱਸ ਰਿਹਾ ਜਿਹੜਿਆ 3 10 4 ਜਾਣੇ ਤੁਸੀਂ ਵਿਰੋਧ ਕਰਦੇ ਹੋ ਨਾ ਬਲਵਿੰਦਰ ਸਿੰਘ ਦਾ ਇਹ ਤੁਸੀਂ ਬਲਵਿੰਦਰ ਸਿੰਘ ਦਾ ਵਿਰੋਧ ਨਹੀਂ ਕਰਦੇ ਯਾਰ ਇਹ ਤੁਸੀਂ ਵਿਰੋਧ ਕਰ ਰਹੇ ਹੋ ਸ਼ਹੀਦ ਪਰਿਵਾਰਾਂ ਦਾ ਕੱਲੇ ਸ਼ਹੀਦ ਪਰਿਵਾਰਾਂ ਦਾ ਨਹੀਂ ਗੱਲ ਹੈਗੀ ਬਲਵਿੰਦਰ ਸਿੰਘ ਨੇ ਜਿੱਥੇ ਕਿਤੇ ਪੁਲਸਵਾਂ ਤੱਕਾ ਹੋਇਆ ਉੱਥੇ ਵੀ ਉਹਨੇ ਗੱਲ ਕੀਤੀ ਉਹਨੇ ਪੁਲਸਾਂ ਦੇ ਬੱਚਿਆਂ ਦੀ ਵੀ ਹੈਲਪ ਕੀਤੀ ਹੈ ਠੀਕ ਹੈ ਉਹਨੇ ਪੁਲਸ ਦੇ ਪਰਿਵਾਰਾਂ ਦੀ ਵੀ ਜਿੱਥੇ ਮੰਨ ਲਓ ਵੀ ਨੁਕਸਾਨ ਹੋਇਆ ਉਹਨੇ ਉੱਥੇ ਵੀ ਗੱਲ કરી ਹੈ ਤੁਸੀਂ ਉਹਨੂੰ ਅੱਜ ਗਦਾਰ ਕਹਿ ਰਹੇ ਹੋ ਠੀਕ ਹੈ ਪਿਛਲੇ 10 ਸਾਲ ਤੋਂ ਵਫਾਦਾਰ ਸੀਗਾ ਅੱਜ ਉਹ ਗਦਾਰ ਹੋ ਗਿਆ ਪਹਿਲਾਂ ਮੰਨ ਲਓ ਵੀ ਜਦੋਂ ਤੋਂ ਤੁਹਾਡੇ ਕਹਿੰਦੇ ਠੀਕ ਹੈ ਨਹੀਂ ਸੇਵਾ ਕਰ ਰਿਆ ਸੀਗਾ ਇੱਥੇ ਪੰਜਾਬ ਦੇ ਵਿੱਚ ਦਿਨ ਰਾਤ ਉਹ ਵਿਚਰ ਰਹੀ ਉਦੋਂ ਚੰਗਾ ਸੀਗਾ ਠੀਕ ਹੈ ਜੇ ਉਹਨੇ ਤੁਹਾਨੂੰ ਜਾਂ ਮਨਜੀਤ ਸਿੰਘ ਭਿੰਡਰ ਨੂੰ ਕੋਈ ਸਵਾਲ ਕਰ ਲਿਆ ਤੇ ਅੱਜ ਉਹ ਗਦਾਰ ਹੋ ਗਿਆ ਤੁਸੀਂ ਮਸੰਦ ਮਸਾਂਦਾ ਵਾਲੀ ਲਾਈਨ ਦੇ ਵਿੱਚ ਖੜੇ ਹੋਗੇ ਮਸੰਦਾ ਵਾਲੀ ਲਾਈਨ ਦੇ ਵਿੱਚ ਬਾਈ ਜੀ ਯਾਦ ਰੱਖਿਓ ਜਿੰਨੇ ਵੀ ਤਿੰਨ ਚਾਰ ਬੰਦੇ ਨੇ ਨਾ ਚਾਹੇ ਆ ਚੈਨਲ ਵਾਲਾ ਹੋਵੇ ਪੇਜ ਵਾਲਾ ਪੰਜਾਬ ਮਾਨੀਟਰ ਵਾਲਾ ਹੋਵੇ ਤੇ ਚਾਹੇ ਹੋਵੇ ਆ ਜੱਜਿਆਣੀ ਚਾਹੇ ਹੋਵੇ ਮਨਜੀਤ ਸਿੰਘ ਭਿੰਡਰਾ ਇਹ ਮਸੰਦਾ ਦੀ ਲਾਈਨ ਦੇ ਵਿੱਚ ਖੜੇ ਹੋਵੋਗੇ ਤੁਸੀਂ ਜੇ ਅੱਜ ਦੀ ਡੇਟ ਦੇ ਵਿੱਚ ਵੀ ਭਾਈ ਕਨਈਆ ਜੀ ਹੁੰਦੇ ਨਾ ਚਲੋ ਉਹਦਾ ਹਮੇਸ਼ਾ ਅਮਰ ਰੂਹਾਂ ਨੇ ਜੇ ਅੱਜ ਦੀ ਡੇਟ ਦੇ ਵਿੱਚ ਭਾਈ ਕਨਈਆ ਜੀ ਸੇਵਾ ਕਰਦੇ ਤੁਸੀਂ ਭਾਈ ਕਨਈਆ ਜੀ ਤੇ ਵੀ ਸਵਾਲ ਚੱਕਣੇ ਸੀਗੇ ਯਾਰ ਮਾੜੀ ਮੋਟੀ ਸ਼ਰਮ ਕਰੋ ਆ ਤੁਹਾਡੇ ਮੂਰੇ ਹੱਥ ਬੰਨੇ ਤੁਸੀਂ ਸਿਆਣੇ ਬਿਆਣੇ ਹੋ ਠੀਕ ਹੈ ਤੁਸੀਂ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ ਉਹ ਬੰਦਾ ਜੋ ਕਹਿੰਦਾ ਕਰਕੇ ਦਿਖਾਉਂਦਾ ਇੱਕ ਸਾਲ ਦੇ ਵਿੱਚ ਘਰ ਤੋਂ ਘਰ 10 ਬੇਟੀਆਂ ਦੇ ਵਿਆਹ ਕਰਦਾ ਉਹ 10 ਘੰਟਿਆਂ ਦੇ ਵਿੱਚ ਉਹਨੇ ਮੈਰਿਜ ਕਰਕੇ ਦਿਖਾ ਦਿੱਤੀ 3 ਦੀ 1 ਦੀ 10ਾਂ ਘੰਟਿਆਂ ਦੇ ਵਿੱਚ ਵਿਆਹ ਕਰਨਾ ਬਹੁਤ ਵੱਡੀ ਗੱਲ ਹੈ ਕੋਈ ਛੋਟੀ ਗੱਲ ਨਹੀਂ ਹੈਗੀ ਸੰਗਤ ਦੇ ਵਿੱਚ ਉਹਦਾ ਵਿਸ਼ਵਾਸ ਬਣਿਆ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਜੋ ਮਰਜ਼ੀ ਕਰ ਲਿਓ ਇਹ ਵਿਸ਼ਵਾਸ ਕਦੇ ਟੁੱਟ ਨਹੀਂ ਸਕਦਾ ਕਿਉਂਕਿ ਉਹ ਗੁਰੂ ਮਹਾਰਾਜ ਦਾ ਸੱਚਾ ਸਿੱਖ ਹੈ ਸੱਚੇ ਦੀ ਜੇ ਉਹ ਰੱਖਦਾ ਆਪ ਹੀ ਹੁੰਦਾ ਆਕਾਲਪੁਰ ਕੋ ਵਾਹਿਗੁਰੂ ਠੀਕ ਹੈ ਪ੍ਰਮਾਤਮਾ ਦੇਖਦਾ ਹੈ ਤੁਸੀਂ ਕਰੋਗੇ ਤੁਹਾਨੂੰ ਭਰਨੀਆਂ ਪੈਣਗੀਆਂ ਇੱਕ ਗੱਲ ਯਾਦ ਰੱਖਿਓ ਸੰਗਤ ਦੀ ਗਰੀਬ ਦੀ ਹਾ ਤੇ ਗਰੀਬ ਦੀ ਦਵਾ ਜੇ ਗਰੀਬ ਅਸੀਸ ਜਦੇ ਉਹ ਵੀ ਬਹੁਤ ਜਲਦੀ ਲੱਗਦੀ ਹੈ ਜੇ ਵੱਧਵਾ ਦੇਦੇ ਉਹ ਵੀ ਬਹੁਤ ਜਲਦੀ ਲੱਗਦੀ ਹੈ ਯਾਰ ਬਲਵਿੰਦਰ ਨੇ ਕੀ ਲੈਣਾ ਹੈ ਠੀਕ ਹੈ ਕੋਈ ਬਲਵਿੰਦਰ ਮੇਰਾ ਰਿਸ਼ਤੇਦਾਰ ਨਹੀਂ ਹੈਗਾ ਬਲਵਿੰਦਰ ਨੇ ਕੀ ਲੈਣਾ ਮੈਨੂੰ ਇੱਕ ਗੱਲ ਉਹਦੇ ਕੋ ਆਪਣੀ ਜ਼ਮੀਨ ਜਾਇਦਾਦ ਹੈ ਠੀਕ ਹੈ ਬੱਚੇ ਉਹਦੇ ਬਾਹਰ ਸੈਟਲ ਨੇ ਜੇ ਉਹ ਚਾਵੇ ਤਾਂ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਸਕਦਾ ਯਾਰ ਉਹ ਤਾਂ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਸਕਦਾ ਸਿਰਫ ਉਹ ਸ਼ਹੀਦ ਪਰਿਵਾਰਾਂ ਕਰਕੇ ਤੁਰਿਆ ਫਿਰਦਾ ਵੀ ਨਹੀਂ ਯਾਰ ਮੇਰੇ ਤੇ ਸੰਗਤ ਭਰੋਸਾ ਕਰਦੀ ਹੈ ਮੇਰੇ ਕਰਕੇ ਇਹਨਾਂ ਦੇ ਬੱਚੇ ਪਾਲਦੇ ਨੇ ਇਹਨਾਂ ਦੇ ਘਰ ਬਣ ਗਏ ਇਹਨਾਂ ਦੀ ਰੋਟੀ ਪਾਣੀ ਚੱਲਦਾ ਚੱਲ ਯਾਰ ਸੇਵਾ ਕਰਦਾ ਕਰੀ ਚੱਲ 1 ਰੁਪਏ ਦਾ ਵੀ ਦੇਨਦਾਰ ਹੋਏਗਾ ਨਾ ਬਲਵਿੰਦਰ ਸਿੰਘ ਜਿੱਥੇ ਕਹੋ ਕਿ ਜਿਹੜੀਆਂ ਗੱਲਾਂ ਜਿਹੜੇ ਤੁਸੀਂ ਇਲਜ਼ਾਮ ਲਾਏ ਨੇ ਜਿੰਨੇ ਵੀ ਤੁਸੀਂ ਇਲਜ਼ਾਮ ਲਾਏ ਨੇ ਚਾਹੇ ਮਨਜੀਤ ਸਿੰਘ ਭਿੰਡਰ ਹੋਵੇ ਚਾਹੇ ਜੱਜਿਆ ਨਹੀਂ ਹੋਵੇ ਤੇ ਚਾਹੇ ਆ ਹੋਵੇ ਆਪਣਾ ਕੀ ਨਾਮ ਇਹਦਾ ਪੰਜਾਬ ਮਨਿਸਟਰ ਵਾਲਾ ਅਕਾਲ ਤਖਤ ਸਾਹਿਬ ਦੇ ਚਲੋ ਸ੍ਰੀ ਹਰਿਮੰਦਰ ਸਾਹਿਬ ਚੜ੍ਹ ਕੇ ਠੀਕ ਹੈ ਉੱਥੇ ਕਹੋ ਗੁਰੂ ਘਰੇ ਖੜ ਕੇ ਸੌਂ ਖਾ ਕੇ ਕਹੋ ਵੀ ਹਾਂ ਇਹ ਗੱਲਾਂ ਸੱਚੀਆਂ ਨੇ ਯਾਰ ਝੂਠ ਬੋਲਣਾ ਤੁਸੀਂ ਕੂੜ ਪ੍ਰਚਾਰ ਜਿੰਨਾ ਮਰਜੀ ਕੂੜ ਪ੍ਰਚਾਰ ਕਰ ਲਿਓ ਠੀਕ ਹੈ ਸੱਚ ਸੱਚ ਹੁੰਦਾ ਕੂੜ ਕੂੜੇ ਹੁੰਦਾ ਨਹੀਂ ਤਾਂ ਕਹੋ ਹਰਿਮੰਦਰ ਸਾਹਿਬ ਕੇ ਚੜ੍ਹ ਕੇ ਵੀ ਹਾਂ ਇਹ ਗੱਲਾਂ ਸਾਤ ਦਿਨਾਂ ਦੇ ਇਸ ਪ੍ਰੂਫ ਲੈ ਕੇ ਦਿਓ ਕੀ ਤੁਸੀਂ ਪ੍ਰੂਫ ਦੇ ਸਕਦੇ ਹੋ ਬਲਵਿੰਦਰ ਸਿੰਘ ਨੇ ਕਿਧਰ ਠੱਗੀ ਮਾਰੀ ਹੈ ਯਾਰ ਮਾੜੀ ਮੋਟੀ ਤਾਂ ਸ਼ਰਮ ਕਰ ਲੋ ਤੁਹਾਨੂੰ ਕੋਈ ਹੈ ਨਹੀਂ ਮਾੜੀ ਮੋਟੀ ਸ਼ਰਮ ਗੱਲਾਂ ਤੁਸੀਂ ਕਰਦੇ ਹੋ ਬਲਵਿੰਦਰ ਸਿੰਘ ਨੂੰ ਯਾਰ ਜਿਹਨੇ ਜਾਣ ਤਾੜੀ ਤੇ ਰੱਖ ਕੇ ਦਿਨ ਰਾਤ ਕਰਕੇ ਲੋਕਾਂ ਦਾ ਮੋੜ ਵਸੇਬਾ ਕਰਤਾ ਠੀਕ ਹੈ ਧੀਆ ਭੈਣਾਂ ਦੇ ਡੋਲੇ ਤੌਰ ਤੇ ਅੱਜ ਤੁਸੀਂ ਉਹਨਾਂ ਨੂੰ ਮਾੜਾ ਕਹਿ ਰਹੇ ਹੋ ਤਾਂ ਮਾੜੀ ਮੋਟੀ ਸ਼ਰਮ ਕਰ ਲੋ ਠੀਕ ਹੈ ਜੇ ਕੋਈ ਤੁਹਾਨੂੰ ਸ਼ਰਮ ਹੈਗੀ ਆ ਪਰ ਵੈਸੇ ਤੁਹਾਡੇ ਵਰਗੇ ਬੰਦਿਆਂ ਨੂੰ ਸ਼ਰਮ ਨਹੀਂ ਹੈਗੀ ਤੁਹਾਡੇ ਘਰਾਂ ਦੇ ਬਿੱਲ ਬਿਜਲੀ ਦੇ ਬਿੱਲ ਵੀ ਤੁਹਾਡੇ ਬਲਵਿੰਦਰ ਸਿੰਘ ਭਰਦਾ ਰਿਹਾ ਤੁਹਾਡੇ ਬੱਚਿਆਂ ਦੇ ਫੀਸਾਂ ਵੀ ਬਲਵਿੰਦਰ ਭਰਦਾ ਰਿਹਾ ਠੀਕ ਹੈ ਤੁਹਾਨੂੰ ਦਵਾਈਆਂ ਵਾਸਤੇ ਵੀ ਬਲਵਿੰਦਰ ਪੈਸੇ ਜਿੰਦਾ ਰਿਹਾ ਉਸ ਦਿਨ ਬਲਵਿੰਦਰ ਸਿੰਘ ਚੰਗਾ ਸੀਗਾ ਜਿੱਦਣ ਬਲਵਿੰਦਰ ਸਿੰਘ ਤੁਹਾਨੂੰ ਸਵਾਲ ਕਰਨ ਲੱਗ ਗਿਆ ਮਨਜੀਤ ਸਿੰਘ ਭਿੰਡਰ ਵਰਗੇ ਨੂੰ ਮਨਜੀਤ ਸਿੰਘ ਭਿੰਡਰ ਨੂੰ ਵੀ ਬੇਨਤੀ ਹੈ ਬਿਕ ਕਰੋੜਾਂ ਰੁਪਏ ਦੇ ਘਰ ਕਿੱਥੋਂ ਆ ਗਏ ਕਰੋੜਾਂ ਰੁਪਏ ਦੇ ਗੱਡੀਆਂ ਕਿੱਥੋਂ ਆ ਗਏ ਕਿਸਾਨਾਂ ਦੇ ਨਾਂ ਤੇ ਤੁਸੀਂ ਲੁੱਟ ਕੇ ਖਾ ਗਏ ਲੁੱਟ ਕੇ ਕਿਸਾਨਾਂ ਦੇ ਨਾਂ ਦੇ ਤੁਸੀਂ ਲੁੱਟ ਕੇ ਖਾਦਾ ਚੀਤ ਪਰਿਵਾਰਾਂ ਦੇ ਤੁਸੀਂ ਲੁੱਟ ਕੇ ਖਾ ਗਏ ਇੱਕ ਮੈਂ ਕੱਲ ਵੀਡੀਓ ਸੁਣ ਰਿਹਾ ਸੀਗਾ ਕਰਮਜੀਤ ਸਿੰਘ ਸਨਾਮ ਦੀ ਕਰਮਜੀਤ ਸਿੰਘ ਸਨਾਮ ਆ ਬਹੁਤ ਚੜ੍ਹਦੀ ਕਲਾ ਦੇ ਸਿੰਘ ਨੇ ਉਹਨਾਂ ਦੀ ਇੱਕ ਵੀਡੀਓ ਸੁਣ ਰਿਹਾ ਸੀ ਕਿ ਕਹਿੰਦਾ ਕੋਈ ਸੱਜਣ ਸੀਗੇ 20 22 ਸੱਜਣਾਂ ਨੇ ਕਹਿੰਦਾ 22000 ਰੁਪਏ ਇਕੱਠਾ ਕਰਿਆ ਮੇਰੇ ਨਾਂ ਤੇ ਉਦੋਂ ਜੇਲ੍ਹ ਤੇ ਸੀਗਾ ਕਰਮਜੀਤ ਸਿੰਘ ਤੇ ਉਦੋਂ ਬਾਅਦ ਉਹ 2000 ਰੁਪਏ ਇਕੱਠਾ ਕਰਕੇ ਕਹਿੰਦੇ ਵੀ 1000 ਰੁਪਏ ਕਰਮਜੀਤ ਨੂੰ ਦੇ ਦਿਓ ਤੇ 21 ਜਣੇ ਆਪਾਂ ਵਾ 1000 ਇਹ ਆਪਾਂ ਰੱਖ ਲਓ ਇੱਕ ਬੰਦੇ ਨੂੰ 1000 ਰੁਪਏ ਦੇ ਕੇ ਸਨਾਮ ਭੇਜਤਾ ਜਾਂ ਕਰਮਜੀਤ ਦੀ ਮਾਤਾ ਨੂੰ ਦੇ ਕੇ ਆ ਉਹ گا ਉਹਦੋਂ ਵੀ ਬੇਈਮਾਨ ਨਿਕਲਿਆ ਉਹਨੇ 200 ਰੁਪਏ ਮਾਤਾ ਨੂੰ ਦੇਤਾ ਤੇ 800 ਰੁਪਏ ਆਪ ਰੱਖ ਲਿਆ ਤੁਹਾਡੇ ਵਰਗੇ ਇਹੋ ਜਿਹੇ ਸੇਵਾਦਾਰ ਹੁੰਦੇ ਨੇ ਠੀਕ ਹੈ ਧੰਨਵਾਦ ਜੇ ਕੋਈ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦਾ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤ